ਸਿੱਧੂ ਮੂਸੇਵਾਲੇ ਦਾ ਨਾ ਇੱਕ ਗੀਤ ਹੈ ਤੇ ਜਿਹੜੇ ਗੀਤ ਦਾ ਇੱਕ ਟੱਪਾ ਹੈ ਕਿ ਜਿੰਨਾ ਚਿਰ ਅਸੀਂ ਦੋਗਲਿਆਂ ਦੇ ਬਾਂਹ ਨਹੀਂ ਦਿੰਦੇ। ਤੇ ਅੱਜ ਆਪਾਂ ਨਾ ਉਹਨਾਂ ਦੋਗਲਿਆਂ ਦੀ ਗੱਲ ਕਰਨੀ ਹੈ ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡਾ ਜਾਂ ਗਦਾਰ ਕਹਿ ਲਈਏ ਜਾਂ ਫਿਰ ਦੋਗਲਾ ਕਹਿ ਲਈਏ, ਉਹ ਹੈ ਰਵਨੀਤ ਬਿੱਟੂ ਜੀ। ਤੇ ਅੱਜ ਮੈਂ ਰਵਨੀਤ ਬਿੱਟੂ ਦੇ ਤੁਹਾਨੂੰ ਦੋ ਤਿੰਨ ਵੀਡੀਓ ਕਲਿੱਪ ਸੁਣਾਉਂਗਾ ਜਿਹਦੇ ਵਿੱਚ ਉਹਨਾਂ ਨੇ ਵੱਖੋ ਵੱਖਰੇ ਬਿਆਨ ਦਿੱਤੇ ਹੈ, ਤੇ ਉਹ ਕਲਿੱਪ ਸੁਣ ਕੇ ਤੁਹਾਨੂੰ ਸਾਰਾ ਪਤਾ ਲੱਗ ਜਾਣਾ ਵੀ ਕਿਵੇਂ ਉਹਨਾਂ ਨੇ ਸਿੱਖ ਕੌਮ ਨਾਲ ਜਾਂ ਪੰਜਾਬ ਨਾਲ ਗਦਾਰੀਆਂ ਕੀਤੀਆਂ, ਕਿਵੇਂ ਦੋਗਲਾਪਣ ਉਹਨਾਂ ਦਾ ਕਲਿੱਪਾਂ ਦੇ ਵਿੱਚ ਨਜ਼ਰ ਆਉਂਦਾ ਹੈ। ਤੇ ਪਹਿਲਾ ਕਲਿੱਪ ਤੁਹਾਨੂੰ ਮੈਂ ਸੁਣਾਉਣ ਲੱਗਿਆ ਜਿਹਦੇ ਵਿੱਚ ਤੁਹਾਨੂੰ ਇਹ ਸਿੱਧ ਹੋ ਜਾਊਗਾ ਵੀ ਵੀਹ ਪੱਚੀ ਸਾਲਾਂ ਤੋਂ ਇਸ ਇਨਸਾਨ ਨੂੰ ਪਤਾ ਸੀ ਕਿ ਕਾਂਗਰਸ ਪਾਰਟੀ ਨੇ, ਇੰਦਰਾ ਗਾਂਧੀ ਨੇ ਕਿਵੇਂ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਸੀ ਜਾਂ ਸਿੱਖਾਂ ਦੇ ਉੱਤੇ ਇਹਨਾਂ ਨੇ ਤਸ਼ੱਦਦ ਕੀਤਾ ਸੀਗਾ। ਪਹਿਲਾ ਕਲਿੱਪ ਸੁਣੋ ਤੁਸੀਂ।
ਇਹ ਰਾਜਾ ਜੀ ਨੇ ਟੀ-ਸ਼ਰਟ ਪਾਈ ਹੋਈ ਆ, ਮਾਂ ਤੁਝੇ ਸਲਾਮ। ਇੰਦਰਾ ਗਾਂਧੀ ਜੀ ਇਹਨਾਂ ਦੇ ਮਾਤਾ ਜੀ, ਜਿਨ੍ਹਾਂ ਨੇ ਪੰਜਾਬ ਦੇ ਨਾਲ ਪੰਜਾਬ ਦੇ ਸਭ ਤੋਂ ਵੱਡੇ ਸਾਡੇ ਗੁਰਦੁਆਰਾ ਸਾਹਿਬ, ਉੱਥੇ ਤੋਪਾਂ ਨਾਲ, ਗੋਲੀਆਂ ਨਾਲ ਇਹਨਾਂ ਨੇ ਹਮਲਾ ਕੀਤਾ ਸੀ। ਮੈਨੂੰ ਵੀ ਕਹਿੰਦੇ ਸੀ ਵੀ ਟੀ-ਸ਼ਰਟ ਇਹ ਪਾਓ ਯੂਥ ਜਦੋਂ ਅਸੀਂ ਇਕੱਠੇ ਸੀ। ਮੈਂ ਮਾਂ ਨਹੀਂ ਕਹਿ ਸਕਦਾ ਜਿਹਨੇ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀ ਵਿੱਚੋਂ ਮਾਰੀ ਹੋਵੇ ਤੇ ਸਾਡੇ ਦੰਗੇ ਕੀਤੇ ਹੋਣ ਉਸ ਵੇਲੇ ਸਾਡੇ ਸਿੱਖ ਪੰਜਾਬੀ ਲੱਭ ਲੱਭ ਕੋਹ ਕੋਹ ਮਾਰੇ ਹੋਣ ਸਾਰੇ ਦੇਸ਼ ਦੇ ਵਿੱਚ, ਤੇ ਅੱਜ ਤੱਕ ਉਹ ਲੋਕੀ ਭੁੱਲ ਜਾਣਗੇ ਇਹ ਗੱਲਾਂ।
ਲਓ ਜੀ, ਸੁਣ ਲਿਆ ਕਿਵੇਂ ਬਿੱਟੂ ਸਾਹਿਬ ਨੂੰ ਸਾਰਾ ਪਤਾ ਸੀਗਾ, ਵੀਹ ਪੱਚੀ ਸਾਲਾਂ ਤੋਂ ਪਤਾ ਸੀਗਾ ਕਿ ਕਿਵੇਂ ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਦੇ ਉੱਤੇ ਟੈਂਕ ਚੜਾਏ ਆ, ਗੋਲੇ ਸਿੱਟੇ ਆ, ਕਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀਆਂ ਮਾਰੀਆਂ, ਕਿਵੇਂ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ। ਪਰ ਮਾਂ ਦਾ ਪੁੱਤ ਕੁਸਕਿਆ ਨਹੀਂਗਾ, ਇਹ ਨਹੀਂ ਬੋਲਿਆਗਾ। ਤੇ ਹੁਣ ਮੈਂ ਤੁਹਾਨੂੰ ਨਾ ਅਗਲਾ ਕਲਿੱਪ ਸੁਣਾਉਣਾ ਹੈ ਜਿਹੜਾ ਸੁਣ ਕੇ ਤੁਹਾਨੂੰ ਹੋਰ ਗੁੱਸਾ ਆਊਗਾ ਇਸ ਇਨਸਾਨ ਦੇ ਉੱਤੇ। ਉਹ ਸੁਣਾਉਣਾ ਮੈਂ, ਫਿਰ ਹੋਰ ਕਰਦੇ ਆਪਾਂ ਗੱਲਬਾਤ।
ਪਿਛਲੇ ਅਠਾਰਾਂ ਸਾਲ, ਵੀਹ ਸਾਲ ਜਿਹੜੇ ਤੁਹਾਡੇ ਰਹੇ, ਸੋਨੀਆ ਗਾਂਧੀ ਦੇ ਤੁਸੀਂ ਵੀ ਪੈਰੀਂ ਹੱਥ ਲਗਾਉਂਦੇ ਰਹੇ, ਰਾਹੁਲ ਗਾਂਧੀ ਨੂੰ ਤੁਸੀਂ ਵੀ ਆਪਣਾ ਵੱਡਾ ਭਰਾ ਮੰਨਦੇ ਰਹੇ, ਲੇਕਿਨ ਅੱਜ ਤੁਹਾਨੂੰ ਇੰਦਰਾ ਗਾਂਧੀ ਨੂੰ ਲੈ ਕੇ ਤੁਸੀਂ ਇਤਰਾਜ਼ ਜ਼ਾਹਰ ਕਰ, ਅੱਜ ਤੋਂ ਪਹਿਲਾਂ ਤੁਸੀਂ ਜ਼ਿੰਦਗੀ 'ਚ ਕਦੀ ਗੱਲ ਨਹੀਂ ਕੀਤੀ।
ਮੈਂ ਕਾਂਗਰਸ ਸੀਗਾ, ਮੈਂ ਕਾਂਗਰਸ ਸੀਗਾ ਨਾ ਜੀ।
ਹਾਂ,
ਮੈਂ ਮੈਂ ਕਿਉਂ ਆਪਣੇ ਉੱਥੇ ਵਿੱਚ ਰਹਿ ਕੇ ਉਹਦੇ, ਅੱਜ ਤਾਂ ਅਸੀਂ ਬਾਹਰ ਆ, ਉਹ ਤਾਂ ਮੈਨੂੰ ਮਿੰਟ 'ਚ, ਇੱਕ ਮਿੰਟ 'ਚ ਪਾਰਟੀ ਤੋਂ ਉਹ ਮਾਲਕ ਸੀ ਕੱਢ ਕੇ ਪਰੇ ਮਾਰਦੇ।
ਹਾਂ, ਲੇਕਿਨ ਇਹ
ਲਓ ਜੀ, ਸੁਣ ਲਿਆ? ਕਹਿੰਦਾ ਮੈਂ ਕਾਂਗਰਸ ਪਾਰਟੀ ਸੀਗਾ, ਕਹਿੰਦਾ ਜੇ ਮੈਂ ਬੋਲ ਪੈਂਦਾ, ਕੁਝ ਕਹਿ ਦਿੰਦਾ ਤੇ ਉਹਨਾਂ ਦੀ ਪਾਰਟੀ ਸੀ, ਉਹ ਤਾਂ ਮੈਨੂੰ ਇੱਕ ਮਿੰਟ 'ਚ ਕੱਢ ਕੇ ਬਾਹਰ ਮਾਰਦੇ। ਵਾਹ ਬਈ ਵਾਹ ਰਵਨੀਤ ਬਿੱਟੂ, ਜਿਹੜੇ ਹਰਮੰਦਰ ਸਾਹਿਬ ਦੇ ਲਈ ਸੁੱਖਾ ਸਿੰਘ, ਮਹਿਤਾਬ ਸਿੰਘ ਨੇ ਉਹਦੀ ਮਾਨ ਮਰਿਆਦਾ ਦੇ ਲਈ ਮੱਸੇ ਰੰਗੜ ਵਰਗਿਆਂ ਦੇ ਸਿਰ ਕੱਟ ਲਿਆਂਦੇ, ਤੂੰ ਨਹੀਂ ਮਾਂ ਦਿਆ ਪੁੱਤਾ ਪਾਰਟੀ ਛੱਡੀ ਉਹਦੇ ਵਾਸਤੇ। ਤੂੰ ਨਹੀਂ ਆ ਜਿਹੜੀ ਸਿਰ ਤੇ ਕਹਿੰਦਾ ਮੈਂ ਦਸਤਾਰ ਸਜਾਈ ਹੈ, ਕਹਿੰਦਾ ਮੈਂ ਟੀ-ਸ਼ਰਟ ਕਿਵੇਂ ਪਾ ਸਕਦਾ, ਤੂੰ ਇਹ ਦਸਤਾਰ ਦੀ ਖਾਤਰ ਤੂੰ ਨਹੀਂ ਪਾਰਟੀ ਛੱਡ ਸਕਦਾ ਕਾਂਗਰਸ। ਤੂੰ ਖੁਦ ਕਹਿਣਾ ਕਿ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਇੰਦਰਾ ਗਾਂਧੀ ਨੇ, ਤੇ ਉਹ ਪੈਂਤੀ ਹਜ਼ਾਰ ਸਿੱਖਾਂ ਦੀ ਖਾਤਰ ਤੂੰ ਕਾਂਗਰਸ ਪਾਰਟੀ ਨਹੀਂ ਛੱਡ ਸਕਦਾਗਾ, ਤੇ ਅੱਜ ਅੱਜ ਤੂੰ ਕੁਰਸੀਆਂ ਦੀ ਖਾਤਰ ਮਾਰ ਕੇ ਛਾਲ ਛੱਡ ਗਿਆ। ਇਹ ਆ ਅਸਲੀ ਇਹਨਾਂ ਦੇ ਕਿਰਦਾਰ। ਤੇ ਭਰਾਵੋ, ਤੁਸੀਂ ਵੀ ਨੋਟ ਕਰ ਲਓ। ਤੇ ਅੱਜ ਵੀ ਜੇ ਇਸ ਗਦਾਰ ਨੂੰ ਜੇ ਤੁਸੀਂ ਲੁਧਿਆਣੇ ਹਲਕੇ ਦੇ ਵਿੱਚ ਵੋਟ ਪਾਉਂਗੇ, ਇਹਨਾਂ ਦੇ ਵਰਕਰਾਂ ਨੂੰ ਛੱਡ ਕੇ, ਉਹਨਾਂ ਨੇ ਤਾਂ ਪਾਉਣੀ ਪਾਉਣੀ ਆ, ਉਹ ਨਹੀਂ ਪਿੱਛੇ ਹਟਦੇ, ਤੁਸੀਂ ਵੋਟ ਪਾਉਂਗੇ ਤਾਂ ਇਹਦਾ ਮਤਲਬ ਰਵਨੀਤ ਬਿੱਟੂ ਵਰਗੇ ਗਦਾਰ ਹਜੇ ਆਪਣੇ ਵਿੱਚ ਵੀ ਫਿਰਦੇ ਆ। ਤੇ ਜੇ ਤੁਸੀਂ ਗੱਲਾਂ ਨਾਲ ਸਹਿਮਤ ਹੈ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਕੇ ਲੁਧਿਆਣੇ ਹਲਕੇ 'ਚ ਜ਼ਰੂਰ ਪਹੁੰਚਾਓ, ਤੇ ਨਾਲੇ ਮੇਰੀ ਬੇਨਤੀ ਹੈ ਵੀ ਇਸ ਪੇਜ ਨੂੰ ਫੋਲੋ ਕਰ ਲਓ ਤਾਂ ਕਿ ਆਪਾਂ ਹੁਣ ਇਹੋ ਜਿਹੇ ਗਦਾਰ ਲੱਭ ਲੱਭ ਕੇ ਲਿਆਉਣੇ ਆ ਇਸੇ ਤਰ੍ਹਾਂ ਹੀ। ਬਹੁਤ ਬਹੁਤ ਧੰਨਵਾਦ ਜੀ।